ਕਿ ਜਿੰਨੀ ਇਹ ਪ੍ਰੋਬਲਮ ਵਧਾ ਚੜ੍ਹਾ ਕੇ ਦੱਸੀ ਜਾ ਰਹੀ ਹੈ ਨਸ਼ੇ ਦੀ, ਉਨੀ ਨਹੀਂ ਹੈ। ਇੱਕ ਦੋ ਪਰਸੈਂਟ ਲੋਕ ਹੋਣਗੇ ਜਿਹੜੇ ਕੋਈ ਨਸ਼ੇ ਦਾ ਸੇਵਨ ਕਰਦੇ ਨੇ।
ਜੀ।
ਉਹਨਾਂ ਪ੍ਰਤੀ ਅਸੀਂ ਅਲੱਗ-ਅਲੱਗ ਤਰ੍ਹਾਂ ਦੀ ਮੁਹਿੰਮ ਚਲਾਈ ਹੋਈ ਹੈ। ਨਸ਼ਾ ਵੇਚਦੇ ਨੇ, ਉਹ ਜਦੋਂ ਫੜੇ ਜਾਂਦੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਬਿਲਕੁਲ ਜਿਹੜੀਆਂ ਫਰੀਜ਼ ਕੀਤੀਆਂ ਜਾਂਦੀਆਂ ਨੇ। ਪਿੰਡਾਂ ਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਨੇ, ਸਬ ਡਿਵੀਜ਼ਨ ਲੈਵਲ 'ਤੇ ਕਮੇਟੀਆਂ ਨੇ, ਥਾਣਾ ਲੈਵਲ 'ਤੇ ਕਮੇਟੀਆਂ ਨੇ, ਜੋ ਲੋਕਾਂ ਨੂੰ ਗਾਈਡ ਕਰਦੀਆਂ ਨੇ।
ਠੀਕ ਹੈ ਜੀ। ਠੀਕ ਹੈ। ਸਰ, ਹੁਣ ਤੱਕ ਇਹਦਾ ਜਿਹੜੀ ਮੁਹਿੰਮ ਹੈ, ਇਹਦਾ ਰਿਸਪੌਂਸ ਕਿੰਨਾ ਕੁ ਮਿਲਿਆ ਵੀ
ਇਹਦੇ ਜਿਹੜੇ ਪੇਰੈਂਟਸ ਨੇ, ਉਹ ਸਾਨੂੰ ਉਹ ਵੀ ਸਹਿਯੋਗ ਕਰ ਰਹੇ ਨੇ।
ਪਰ ਇੱਕ ਸ਼ਰਾਬ ਦੀ ਵੀ ਚਰਚਾ ਜਿਹੜੀ ਹੈਗੀ ਉਹ ਚੱਲਦੀ ਰਹਿੰਦੀ ਹੈ ਵੀ ਨਜਾਇਜ਼ ਸ਼ਰਾਬ ਬਣ ਕੇ ਵਿਕਦੀ ਹੈ ਅਤੇ ਕੁਛ ਘਰ ਦੀ ਸ਼ਰਾਬ ਲੋਕ ਕੱਢ ਕੇ ਵੇਚਦੇ ਆ, ਸੋ ਉਹਨੂੰ ਕੰਟਰੋਲ ਕਰਨ ਲਈ ਵੀ।
ਉਹਦੇ ਸਬੰਧ ਦੇ ਵਿੱਚ ਪੁਲਿਸ ਵੱਲੋਂ ਪ੍ਰੋਪਰ ਐਕਸ਼ਨ ਲਿਆ ਜਾਂਦਾ।
ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਅੱਜ ਇੱਕ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਪੂਰੀ ਦੁਨੀਆ ਦੀ ਦੀ ਪ੍ਰੋਬਲਮ ਹੈ। ਪਟਿਆਲਾ ਅਤੇ ਪੰਜਾਬ, ਜਿਹੜੇ ਸਾਰੇ ਪੰਜਾਬ ਦੇ ਖਿੱਤੇ ਨੇ, ਉਹ ਵੀ ਕਿਸੇ ਨਾ ਕਿਸੇ ਰੂਪ 'ਚ ਇਸ ਪ੍ਰੋਬਲਮ ਨਾਲ ਜੂਝ ਰਹੇ ਨੇ। ਸੋ ਅੱਜ ਆਪਾਂ ਜਿਹੜੀ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਨੇ ਸਰਦਾਰ ਹਰਚਰਨ ਸਿੰਘ ਭੁੱਲਰ ਜੀ, D I G Patiala range. ਉਹਨਾਂ ਨੇ ਨਸ਼ੇ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਮੁਹਿੰਮ ਹੈ ਉਹ ਖੜ੍ਹੀ ਕੀਤੀ ਹੈ ਅਤੇ ਉਹਦੇ ਕੀ ਕੀ ਉਹ ਪ੍ਰੋਗਰਾਮ ਲੈ ਕੇ ਚੱਲ ਰਹੇ ਨੇ, ਉਸ ਬਾਰੇ ਆਪਾਂ ਅੱਜ ਉਹਨਾਂ ਤੋਂ ਸਾਰੀ ਜਾਣਕਾਰੀ ਲਵਾਂਗੇ। ਸਰ, ਸਵਾਗਤ ਹੈ ਜੀ babushahi ਤੁਹਾਡਾ।
Thank you ਜੀ।
ਸਰ, ਸਭ ਤੋਂ ਪਹਿਲਾਂ ਤੁਸੀਂ ਤੁਹਾਡੇ ਰੇਂਜ ਦੇ ਵਿੱਚ ਕਿੰਨੇ ਜ਼ਿਲ੍ਹੇ ਨੇ?
ਮੇਰੀ ਰੇਂਜ ਦੇ ਵਿੱਚ ਚਾਰ ਜ਼ਿਲ੍ਹੇ ਨੇ, ਪਟਿਆਲਾ, ਸੰਗਰੂਰ, ਬਰਨਾਲਾ ਅਤੇ ਮਲੇਰਕੋਟਲਾ।
ਜੀ। ਜੀ ਸਰ। ਸਰ, ਨਸ਼ੇ ਨੂੰ ਲੈ ਕੇ ਕੀ ਕੀ ਜਿਹੜੇ ਪ੍ਰੋਗਰਾਮ ਨੇ ਉਹ ਚਲਾਏ ਜਾ ਰਹੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਲੀਅਰ ਕਰਨੀ ਚਾਹਾਂਗਾ ਕਿ ਜਿੰਨੀ ਇਹ ਪ੍ਰੋਬਲਮ ਵਧਾ ਚੜ੍ਹਾ ਕੇ ਦੱਸੀ ਜਾ ਰਹੀ ਹੈ ਨਸ਼ੇ ਦੀ, ਉਨੀ ਨਹੀਂ ਹੈ,
ਜੀ।
ਕਿਉਂਕਿ ਸਾਡੇ ਕੁਛ ਕੋਈ ਦੋ ਪਰਸੈਂਟ, ਇੱਕ ਦੋ ਪਰਸੈਂਟ ਲੋਕ ਹੋਣਗੇ ਜਿਹੜੇ ਕੋਈ ਨਸ਼ੇ ਦਾ ਸੇਵਨ ਕਰਦੇ ਨੇ।
ਜੀ।
ਉਹਨਾਂ ਪ੍ਰਤੀ ਅਸੀਂ ਅਲੱਗ-ਅਲੱਗ ਤਰ੍ਹਾਂ ਦੀ ਮੁਹਿੰਮ ਚਲਾਈ ਹੋਈ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਉਣ ਲਈ ਪਿੰਡਾਂ ਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਨੇ, ਸਬ ਡਿਵੀਜ਼ਨ ਲੈਵਲ 'ਤੇ ਕਮੇਟੀਆਂ ਨੇ, ਥਾਣਾ ਲੈਵਲ 'ਤੇ ਕਮੇਟੀਆਂ ਨੇ, ਜੋ ਲੋਕਾਂ ਨੂੰ ਗਾਈਡ ਕਰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਸਿਵਾਏ ਜਿਹੜੇ ਸਮਗਲਰ ਨੇ, ਸਮਗਲਰਾਂ ਨੂੰ ਫੜਨ ਲਈ ਅਸੀਂ ਪੂਰੀ ਮੁਹਿੰਮ ਚਲਾਈ ਹੈ। ਲੋਕ ਵੀ ਸਾਨੂੰ ਸਹਿਯੋਗ ਦੇ ਰਹੇ ਨੇ। ਜਿਹੜੇ ਸਪਲਾਇਰ ਨੇ ਲਿਆ ਕੇ ਨਸ਼ਾ ਵੇਚਦੇ ਨੇ, ਉਹ ਜਦੋਂ ਫੜੇ ਜਾਂਦੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਬਿਲਕੁਲ ਜਿਹੜੀਆਂ ਫਰੀਜ਼ ਕੀਤੀਆਂ ਜਾਂਦੀਆਂ ਨੇ ਔਰ ਉਹਦੇ ਜਿਹੜੀ ਵੀ ਉਹਨਾਂ ਨੇ ਆਪਣੀ ਪ੍ਰਾਪਰਟੀ ਕੋਈ ਠੇਕੇ 'ਤੇ ਦਿੱਤੀ ਹੈ ਜਾਂ ਵੇਚਣ ਲਈ ਉਹਨਾਂ ਲਾਈ ਹੈ ਜਾਂ ਦੋ ਨੰਬਰ 'ਚ ਕਿਸੇ ਤਰ੍ਹਾਂ ਵੀ ਬਣਾਈ ਹੈ, ਉਹਦੇ ਸੰਬੰਧੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਕਿ ਉਹਨਾਂ ਨੂੰ ਤੁਰੰਤ ਜ਼ਬਤ ਕੀਤਾ ਜਾਵੇ ਅਤੇ ਉੱਥੇ ਬੋਰਡ ਲਗਾਏ ਜਾਣ ਕਿ ਇਹਨੂੰ ਨਾ ਹੀ ਕੋਈ ਠੇਕੇ 'ਤੇ ਲਾਏਗਾ ਤਾਂ ਨਾ ਹੀ ਇਹ ਅੱਗੇ ਵੇਚ ਸਕਣਗੇ।
ਠੀਕ ਹੈ ਜੀ। ਜੀ।
ਇਸ ਸੰਬੰਧੀ ਅਸੀਂ ਪੂਰੀ ਜਿਹੜੀ ਕਾਰਵਾਈ ਕਰ ਰਹੇ ਹਾਂ। ਬਾਕੀ ਟਾਈਮ ਟੂ ਟਾਈਮ ਅਸੀਂ ਜਿਹੜੇ ਸੈਮੀਨਾਰ ਕਰ ਰਹੇ ਹਾਂ ਆਪਦੇ ਇਲਾਕੇ ਦੇ ਵਿੱਚ ਅਤੇ ਜਿਹੜਾ ਨਸ਼ੇ ਦੇ ਉੱਤੇ ਪਟਿਆਲਾ ਰੇਂਜ ਦੇ ਵਿੱਚ ਪ੍ਰੋਪਰ ਜਿਹੜਾ ਕੰਟਰੋਲ ਹੈ। ਇਹਦੇ ਵਿੱਚ ਕੁਛ ਬੱਚੇ ਜਿਹੜੇ ਕੋਈ ਫਰਸਟ੍ਰੇਟ ਹੋ ਜਾਂਦੇ ਨੇ, ਉਹ ਮਾੜੀ ਸੰਗਤ ਦੇ ਵਿੱਚ ਪੈ ਕੇ ਨਸ਼ੇ ਦਾ ਸੇਵਨ ਕਰਦੇ ਨੇ ਅਤੇ ਉਹ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ ਉਹਨਾਂ ਨੂੰ ਰੋਕਣਾ, ਅਤੇ ਪੇਰੈਂਟਸ ਜਿਹੜਾ ਹੈ ਉਸ ਵੱਲ ਧਿਆਨ ਦੇਣ, ਉਹਨਾਂ ਦੇ ਟੀਚਰ ਸਾਹਿਬਾਨ ਧਿਆਨ ਦੇਣ, ਸਾਡੀ ਸੁਸਾਇਟੀ ਦੇ ਲੋਕ ਧਿਆਨ ਦੇਣ, ਔਰ ਜਿੱਥੇ ਵੀ ਕਿਸੇ ਨੂੰ ਇਨਫੋਰਮੇਸ਼ਨ ਮਿਲਦੀ ਉਹ ਪੁਲਿਸ ਨੂੰ ਦੱਸਣ।
ਬਿਲਕੁਲ।
ਅਸੀਂ ਜਿਹੜਾ ਨਾਂ ਹੈ ਉਹ ਸੀਕਰੇਟ ਰੱਖਾਂਗੇ ਉਹਨਾਂ ਦਾ।
ਸਰ, ਹੁਣ ਤੱਕ ਇਹਦਾ ਜਿਹੜੀ ਮੁਹਿੰਮ ਹੈ, ਇਹਦਾ ਰਿਸਪੌਂਸ ਕਿੰਨਾ ਕੁ ਮਿਲਿਆ ਵੀ ਕਿੰਨੇ ਕੁ ਉਹਨਾਂ ਆਪਾਂ ਫੜ ਚੁੱਕੇ ਹਾਂ?
ਦੇਖੋ, ਸਾਨੂੰ ਬਹੁਤ ਵਧੀਆ ਇਹਦਾ ਰਿਸਪੌਂਸ ਮਿਲਿਆ। ਹਰੇਕ ਸਾਡੇ ਪਿੰਡਾਂ ਦੇ ਵਿੱਚ ਸੈਮੀਨਾਰ ਜਿਹੜੇ ਨੇ ਉਹ ਲਾ ਰਹੇ ਨੇ ਸਾਡੇ ਅਫਸਰ, ਅਤੇ ਲੋਕਾਂ ਨੂੰ ਬਹੁਤ ਰਿਸਪੌਂਸ ਮਿਲਦਾ। ਹਰੇਕ ਪੇਰੈਂਟਸ ਚਾਹੁੰਦਾ ਕਿ ਮੇਰਾ ਬੱਚਾ ਜਿਹੜਾ ਕਿਸੇ ਤਰੀਕੇ ਮਾੜੀ ਸੰਗਤ 'ਚ ਪੈ ਕੇ ਨਸ਼ੇ ਕਰ ਰਿਹਾ, ਉਸ ਮਾੜੀ ਸੰਗਤ ਦੇ ਵਿੱਚੋਂ ਨਿਕਲੇ, ਅਤੇ ਇਹਦੇ ਜਿਹੜੇ ਪੇਰੈਂਟਸ ਨੇ ਉਹ ਸਾਨੂੰ ਉਹ ਵੀ ਸਹਿਯੋਗ ਕਰ ਰਹੇ ਨੇ।
ਬਿਲਕੁਲ ਜੀ।
ਅਤੇ ਜਿਹੜੇ ਹੋਰ ਵੀ ਕਿਸੇ ਦੇ ਕੋਈ ਬੱਚਾ ਜਿਹੜਾ ਖਾਂਦਾ ਹੈ, ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਅਪੀਲ ਕਰਾਂਗਾ ਕਿ ਉਹ ਵੀ ਪੁਲਿਸ ਦਾ ਨਾਲ ਸਹਿਯੋਗ ਦੇਣ ਅਤੇ ਆਪਣੇ ਬੱਚੇ ਦੀ will power ਨੂੰ ਸਟਰੋਂਗ ਕਰਨ ਤਾਂ ਕਿ ਉਹ ਜਿਹੜਾ ਨਸ਼ਾ ਛੱਡ ਸਕੇ। ਨਸ਼ੇ ਛਡਾਉਣ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਕਾਇਦਾ ਫ੍ਰੀ ਕੈਂਪ ਲਾਏ ਜਾ ਰਹੇ ਨੇ, ਜਿਹਦੇ 'ਚ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਲਿਜਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾ ਰਹੇ ਹਾਂ।
ਅੱਛਾ ਸਰ, ਨਸ਼ੇ ਦੇ ਹੋਰ ਜਿਹੜੇ ਗਲਤ ਨਸ਼ੇ ਨੇ, ਉਹਨਾਂ ਦੇ ਨਾਲ ਨਾਲ ਇੱਕ ਸ਼ਰਾਬ ਦੀ ਵੀ ਚਰਚਾ ਜਿਹੜੀ ਹੈਗੀ ਉਹ ਚੱਲਦੀ ਰਹਿੰਦੀ ਹੈ ਵੀ ਨਜਾਇਜ਼ ਸ਼ਰਾਬ ਬਣ ਕੇ ਵਿਕਦੀ ਹੈ ਅਤੇ ਕੁਛ ਘਰ ਦੀ ਸ਼ਰਾਬ ਲੋਕ ਕੱਢ ਕੇ ਵੇਚਦੇ ਨੇ, ਸੋ ਉਹਨੂੰ ਕੰਟਰੋਲ ਕਰਨ ਲਈ ਵੀ ਐਫਰਟ ਜਿਹੜੇ ਹੈਗੇ ਨੇ ਜਾਰੀ ਨੇ ਜੀ?
ਬਿਲਕੁਲ ਜੀ, ਜਿੱਥੇ ਕੋਈ ਨਜਾਇਜ਼ ਧੰਦਾ ਹੁੰਦਾ ਹੈ ਜਾਂ ਕੋਈ ਨਜਾਇਜ਼ ਸ਼ਰਾਬ ਕੱਢੇਗਾ, ਉਹਦੇ ਸਬੰਧ ਦੇ ਵਿੱਚ ਪੁਲਿਸ ਵੱਲੋਂ ਪ੍ਰੋਪਰ ਐਕਸ਼ਨ ਲਿਆ ਜਾਂਦਾ।
ਠੀਕ ਹੈ ਜੀ। ਇੱਕ ਸਰ, ਮੈਂ ਆਪਣੇ ਹੁਣ ਇੱਕ ਖਾਸ ਸਵਾਲ ਵੱਲ ਆਉਣਾ। ਇੰਟਰਸਟੇਟ ਬਾਰਡਰ ਦੇ ਨਾਲ ਪਟਿਆਲਾ ਡਿਸਟ੍ਰਿਕਟ ਦੀ, ਸੰਗਰੂਰ ਡਿਸਟ੍ਰਿਕਟ ਦੀ ਕਾਫੀ ਜਿਹੜੀ ਹੱਦ ਆ ਉਹ ਲੱਗਦੀ ਹੈ, ਸੋ ਉੱਥੇ ਵੀ ਜਿਹੜੇ ਮੁਸਤੈਦ ਹੈ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ?
ਬਿਲਕੁਲ, ਅਸੀਂ ਡਿਊਰਿੰਗ ਇਲੈਕਸ਼ਨ ਵੀ ਨਾਕੇ ਲਾਈ ਰੱਖੇ ਨੇ, ਹੁਣ ਵੀ ਟਾਈਮ ਟੂ ਟਾਈਮ ਜਿਹੜੇ ਸਾਡੇ ਐਸ ਐਚ ਓ ਨੇ, ਇੰਟਰਸਟੇਟ ਸਾਡਾ ਬਾਰਡਰ ਹਰਿਆਣੇ ਨਾਲ ਲੱਗਦਾ, ਟਾਈਮ ਟੂ ਟਾਈਮ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈ ਉੱਥੇ।
ਠੀਕ ਹੈ ਸਰ। ਹੋਰ ਸਰ, ਮੈਂ ਆਪਣੇ ਅਗਲੇ ਸਵਾਲ 'ਤੇ ਆਉਣਾ ਜੀ। ਜੇ ਕਿਸੇ ਦਾ ਬੱਚਾ ਕਿਸੇ ਗਲਤ ਸੰਗਤ ਦੇ ਵਿੱਚ ਪੈ ਕੇ ਇਹਦਾ ਸੇਵਨ ਕਰਨ ਲੱਗ ਗਿਆ, ਸੋ ਉਹਨੂੰ ਮੁੱਖ ਧਾਰਾ ਦੇ ਵਿੱਚ ਲਿਆਉਣ ਲਈ ਕੀ ਐਫਰਟਸ ਨੇ ਜਾਂ ਉਹ ਕਾਮਯਾਬ ਵੀ ਹੋ ਹੋ ਰਹੇ ਨੇ ਜੀ ਐਫਰਟ?
ਬਿਲਕੁਲ, ਇਹਦੇ 'ਚ ਜਿਹੜਾ ਬੱਚਾ ਉਹਦੇ ਮਾਂ ਪਿਓ ਦੀ will power ਨੂੰ ਸਟਰੋਂਗ ਕਰਨਗੇ, ਉਸ ਇਲਾਕੇ ਦੇ ਲੋਕਾਂ ਦੀ will power ਨੂੰ ਸਟਰੋਂਗ ਕਰਨਗੇ, ਅਤੇ ਪੁਲਿਸ ਉਹਨਾਂ ਦੇ ਨਾਲ ਹੀ ਅਸੀਂ ਉਹਨਾਂ ਦੇ ਕੈਂਪ ਲਵਾ ਕੇ ਜਿਹੜੇ ਉਹਨਾਂ ਦੇ ਨਸ਼ੇ ਛਡਾਉਣ ਲਈ ਪੂਰੇ ਐਫਰਟਸ ਕਰ ਰਹੇ ਹਾਂ।
ਜੀ ਸਰ, ਮੇਰਾ ਅਗਲਾ ਸਵਾਲ ਹੈ ਜੀ, ਜਿਹੜੇ ਲੋਕ ਨੇ, ਚਲੋ ਜਿਨ੍ਹਾਂ ਦਾ ਕੋਈ ਬੱਚਾ ਨਸ਼ਾ ਪੱਤਾ ਨਹੀਂ ਵੀ ਕਰਦਾ, ਜਿਹੜੀ ਆਮ ਪਬਲਿਕ ਹੈ, ਸੋ ਉਹ ਇਹ ਇੱਕ ਕੀ ਕਹਿੰਦੇ ਨੇ ਵੀ ਜਨ ਉਹ ਬਣ ਰਹੀ ਹੈ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਜਨ ਅੰਦੋਲਨ ਬਣ ਰਹੀ ਹੈ ਜੀ ਇਹ ਲੋਕ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਹੀ ਕੁਐਸਚਨ ਪੁੱਛਾਂਗਾ ਕਿ ਤੁਸੀਂ ਆਪਦੇ ਪਿੰਡ ਦਾ ਮੈਨੂੰ ਦੱਸੋ ਵੀ ਤੁਹਾਡੇ ਪਿੰਡ 'ਚ ਕਿੰਨੇ ਲੋਕ ਨਸ਼ੇ ਕਰਦੇ ਆ।
ਆਪਾਂ ਜੇ ਪਿੰਡ 'ਚ ਇੱਕ ਜਾਂ ਦੋ ਬੰਦਾ ਨਸ਼ਾ ਕਰਦਾ ਹੈ ਤਾਂ ਉਹਦੇ 'ਚ ਸਮੁੱਚੇ ਪਿੰਡ ਨੂੰ ਬਦਨਾਮ ਨਾ ਕਰੀਏ।
ਸਹੀ ਗੱਲ ਹੈ।
ਹਾਂਜੀ, ਜੇ ਪੰਜਾਬ ਦੇ ਵਿੱਚ ਇੱਕ ਦੋ ਪਰਸੈਂਟ ਬੰਦੇ ਨਸ਼ਾ ਕਰਦੇ ਨੇ ਤੇ ਉਹਦੇ 'ਚ ਸੁੱਚੇ ਸਮੁੱਚੇ ਪੰਜਾਬ ਨੂੰ ਅਸੀਂ ਬਦਨਾਮ ਨਾ ਹੋਣ ਦਈਏ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਇਹ ਆ ਵੀ ਜਿਹੜੇ ਚੰਦ ਬੰਦੇ ਨੇ, ਜਿਹੜੇ ਥੋੜ੍ਹੇ ਜਿਹੇ, ਤੁਹਾਨੂੰ ਮੈਂ ਇੱਕ ਦੋ ਪਰਸੈਂਟ ਕਹਿੰਦਾ, ਜੇ ਉਹ ਕਿਤੇ ਗੁੰਮਰਾਹ ਹੋ ਕੇ ਗਲਤ ਸੰਗਤ 'ਚ ਪੈ ਕੇ ਨਸ਼ੇ ਲੈ ਰਹੇ ਨੇ, ਉਹਨਾਂ ਨੂੰ ਛਡਾਉਣ ਲਈ ਔਰ ਉਹਨਾਂ ਨੂੰ ਸਹੀ ਰਸਤੇ ਲਿਆਉਣ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਉਪਰਾਲੇ ਕਰਨੇ ਚਾਹੀਦੇ ਨੇ।
ਸਰ, ਮੇਰਾ ਆਖਰੀ ਸਵਾਲ ਹੈ ਜੀ, ਸਾਡੇ babushahi ਦੇ ਮਾਧਿਅਮ ਰਾਹੀਂ ਤੁਸੀਂ ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਤਾਂ ਕਿ ਆਪਣੀ ਮੁਹਿੰਮ ਨਾਲ ਵੱਧ ਤੋਂ ਵੱਧ ਜੁੜਨ ਅਤੇ ਨਸ਼ੇ ਵਰਗੇ ਕੋਹੜ ਤੋਂ ਦੂਰ ਰਹਿਣ?
ਮੈਂ ਲੋਕਾਂ ਨੂੰ ਇਹੋ ਅਪੀਲ ਕਰਾਂਗਾ ਕਿ ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ। ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਅਸੀਂ ਕੈਂਪ ਲਾ ਕੇ ਮੀਡੀਆ ਰਾਹੀਂ ਜਿਹੜਾ ਦੱਸਿਆ ਕਿ ਪਿੰਡਾਂ ਦੀਆਂ ਕਮੇਟੀਆਂ ਬਣਾਓ, ਜਿਹੜੇ ਬੱਚਾ ਗੁੰਮਰਾਹ ਹੋ ਕੇ ਨਸ਼ੇ ਕਰਦਾ ਉਹਦੇ ਕੈਂਪ ਲਵਾ ਕੇ ਉਹਦਾ ਨਸ਼ਾ ਛਡਾਈਏ, ਉਹਨਾਂ ਦੇ ਮਾਂ ਪਿਓ ਨੂੰ ਤਗੜੇ ਬਣਾਈਏ, ਜਿਹੜੇ ਸਮਗਲਰ ਉਸ ਇਲਾਕੇ ਦੇ ਵਿੱਚ ਆ ਕੇ ਸਪਲਾਇਰ ਜਿਹੜੇ ਲੈ ਕੇ ਆਉਂਦੇ ਨੇ ਉਹਨਾਂ ਦੀ ਇਨਫੋਰਮੇਸ਼ਨ ਦਿਓ। ਉਹ ਪੁਲਿਸ ਨੂੰ ਜਦੋਂ ਤੁਸੀਂ ਇਨਫੋਰਮੇਸ਼ਨ ਦਿਓਗੇ, ਅਸੀਂ ਫੜਾਂਗੇ ਉਹਨਾਂ ਨੂੰ ਅਤੇ ਤੁਹਾਡੇ ਨਾਂ ਸੀਕਰੇਟ ਰੱਖਾਂਗੇ ਅਤੇ ਸਾਰੇ ਜਣੇ ਆਪਾਂ ਰਲ ਕੇ ਹੀ ਜਿਹੜਾ ਇਹ ਨਸ਼ੇ ਦਾ ਕੋਹੜ ਕੱਢ ਸਕਾਂਗੇ। Thank you.
ਦੋਸਤੋ, ਇਹ ਸੀਗੇ ਸਰਦਾਰ ਹਰਚਰਨ ਸਿੰਘ ਭੁੱਲਰ ਜੀ, ਡੀਆਈਜੀ ਪਟਿਆਲਾ ਰੇਂਜ। ਉਹਨਾਂ ਨੇ ਜਿਹੜੀ ਨਸ਼ੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਉਹਦੇ ਬਾਰੇ ਉਹਨੇ ਬੜੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਪਸੰਦ ਆਵੇ ਤਾਂ ਲਾਈਕ ਜਰੂਰ ਕਰੋ। ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਇੱਕ ਬਿਲਕੁਲ ਨਵੇਂ ਨਿਵੇਕਲੇ ਪ੍ਰੋਗਰਾਮ ਹਾਜ਼ਰ ਹੋਵਾਂਗਾ। ਤਦ ਤੱਕ ਲਈ thank you.